ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ ਸਾਰੇ ਭਰਾ? ਆਜੋ, ਅੱਜ ਆਪਾਂ ਤੁਹਾਡੇ ਨਾਲ 2 ਮਿੰਟ ਲਈ ਗੱਲਾਂ ਬਾਤਾਂ ਕਰਨੀਆਂ ਨੇ ਸਾਂਝੀਆਂ। ਤੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਇਸ ਟਾਈਮ ਲਾਈਵ ਤੇ ਹੈਗੇ ਨੇ, ਜਰੂਰ ਜੁੜ ਜਿਓ, ਵੱਧ ਤੋਂ ਵੱਧ ਆਪਣੇ ਲਾਈਵ ਨਾਲ ਜਰੂਰ ਜੁੜ ਜਿਓ। ਆਪਾਂ ਤੁਹਾਡੇ ਨਾਲ 2 ਮਿੰਟ ਵਿਚਾਰ ਚਰਚਾ ਕਰਦੇ ਹਾਂ, ਕਿਉਂਕਿ ਇੱਕ ਦੋ ਦਿਨ ਹੋ ਗਏ ਨੇ, ਆਪਾਂ ਬਹੁਤ ਜ਼ਿਆਦਾ ਇੱਕ ਮੁੱਦਾ ਬਹੁਤ ਜ਼ਿਆਦਾ ਦੇਖਦੇ ਪਏ ਹਾਂ ਕਿ ਵੀ ਚੱਲੀ ਜਾਂਦਾ ਵਾ, ਤੇ ਬਹੁਤ ਜ਼ਿਆਦਾ ਮੰਨ ਲਓ ਵੱਡਾ ਮੁੱਦਾ ਚੱਲੀ ਜਾਂਦਾ। 2-3 ਦਿਨ ਹੋ ਗਏ ਆਪਾਂ ਦੇਖੀ ਜਾਂਦੇ ਹਾਂ ਸਾਰੇ ਜਣੇ, ਕਿਉਂਕਿ ਜਿਹੜੇ ਆਪਣੇ ਮੁੰਡੇ ਕੰਮਾਂ ਕਾਰਾਂ ਨੂੰ ਬਾਹਰਲੇ ਦੇਸ਼ਾਂ 'ਚ ਗਏ ਸੀਗੇ, ਤੇ ਉਹਨਾਂ ਨੂੰ ਆਪਾਂ ਦੇਖਿਆ ਵੀ ਕੱਲ੍ਹ ਡਿਪੋਰਟ ਕਰਕੇ ਆਪਣਾ ਇੱਧਰ ਇੰਡੀਆ ਭੇਜਿਆ ਗਿਆ ਵਾ ਇੱਕ ਜਹਾਜ਼। ਤੇ ਉਹਦੇ ਲਈ ਆਪਾਂ 2 ਮਿੰਟ ਤੁਹਾਡੇ ਨਾਲ ਵਿਚਾਰ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਤੇ ਸਾਰਿਆਂ ਨੇ ਆਪਾਂ ਦੇਖਿਆ ਵਾ ਤੇ ਦੇਖ ਕੇ ਬਹੁਤ ਦੁੱਖ ਲੱਗਾ ਮੰਨ ਲਓ, ਤੇ ਦੇਖ ਕੇ ਬਹੁਤ ਦੁੱਖ ਲੱਗਾ ਵੀ ਚਲੋ ਕੋਈ ਵੀ ਬੰਦਾ ਇੰਨਾ ਪੈਸਾ ਧੇਲਾ ਲਾ ਕੇ ਆਪਦੀ ਮਿਹਨਤ ਕਮਾਈ ਲਈ ਜਾਂਦਾ, ਤੇ ਬਹੁਤ ਮਾੜੀ ਗੱਲ ਹੋਈ ਹੈ ਜਿਹੜਾ ਮੰਨ ਲਓ ਇਸ ਡਿਪੋਰਟ ਕਰਕੇ ਮੁੰਡਿਆਂ ਨੂੰ ਇੱਧਰ ਭੇਜਿਆ ਗਿਆ। ਤੇ ਮੈਂ ਤਾਂ ਸਾਰਿਆਂ ਨੂੰ ਭਰਾਵਾਂ ਨੂੰ ਇੱਕੋ ਹੀ ਬੇਨਤੀ ਤੁਹਾਨੂੰ ਕਰੂੰਗਾ ਵੀ ਭਰਾ ਮੇਰਿਓ, ਆਪਾਂ ਆਪਦੇ ਇੱਧਰ ਪੰਜਾਬ 'ਚ ਰਹਿ ਕੇ ਹੀ ਆਪਦਾ ਕੋਈ ਨਾ ਕੋਈ ਧੰਦਾ ਕਰ ਲਈਏ। ਬੇਸ਼ੱਕ ਦੀ ਥੋੜ੍ਹੀ ਜ਼ਮੀਨ, ਜੇ ਆਪਣੇ ਕੋਲ ਥੋੜ੍ਹੀ ਜ਼ਮੀਨ ਹੈ ਨਾ, ਤੇ ਆਪਾਂ ਉਹਦੇ 'ਤੇ ਹੀ ਆਪਾਂ ਆਪਦਾ ਮੰਨ ਲਓ ਸਬਜ਼ੀ ਵਗੈਰਾ ਲਾ ਕੇ ਉਹਦੀ ਆਪ ਮਾਰਕੀਟ ਕਰਕੇ ਤੇ ਥੋੜ੍ਹੀ ਦੇ ਵਿੱਚੋਂ ਆਪਾਂ ਜ਼ਿਆਦਾ ਕਮਾਈ ਜ਼ਿਆਦਾ ਮਿਹਨਤ ਕਰਕੇ ਆਪਾਂ ਵੱਧ ਮੰਨ ਲਓ ਨਫਾ ਕੱਢ ਸਕਦੇ ਹਾਂ, ਠੀਕ ਹੈ। ਤੇ ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਸ ਕਰਕੇ, ਮੈਨੂੰ ਤਾਂ ਜਿਹੜੇ ਮੁੰਡੇ ਡਿਪੋਰਟ ਹੋਏ ਨੇ ਕੱਲ੍ਹ, ਮੈਨੂੰ ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਿਆ, ਤੇ ਇਸ ਲਈ ਮੈਂ ਤੁਹਾਡੇ ਨਾਲ ਵੀ ਅੱਜ ਲਾਈਵ ਕੀਤਾ। ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਪਹਿਲੀ ਗੱਲ ਤਾਂ ਆਪਾਂ ਨੂੰ ਆਪਦਾ ਇੱਥੇ ਆ ਛੱਡ ਕੇ ਜਾਣਾ ਹੀ ਨਹੀਂ ਚਾਹੀਦਾ। ਜੇ ਆਪਾਂ ਇੱਧਰ ਹੀ ਆਪਾਂ ਆਪਦੇ ਮੰਨ ਲਓ ਦੇਸ਼ 'ਚ ਹੀ, ਆਪਾਂ ਆਪਦੇ ਪੰਜਾਬ 'ਚ ਹੀ ਇੱਥੇ, ਜੇ ਮੰਨ ਲਓ ਤੁਹਾਡੇ ਕੋਲ ਜ਼ਿਆਦਾ ਜ਼ਮੀਨ ਨਹੀਂ ਤੇ ਤੁਸੀਂ ਇੱਥੇ ਹੀ ਆਪਦਾ ਰੋਜ਼ਗਾਰ ਚਲਾ ਸਕਦੇ ਜੇ। 8-10 ਲੱਖ, 5 ਲੱਖ, ਜਿੰਨੀ ਵੀ ਗੁੰਜਾਇਸ਼ ਹੈਗੀ, ਉਹੋ ਜਿਹੇ ਆਪਾਂ ਇੱਥੇ ਕਾਰੋਬਾਰ ਚਲਾ ਸਕਦੇ ਹਾਂ। ਤੇ ਜੇ ਆਪਾਂ ਮੰਨ ਲਓ ਨਹੀਂ ਵੀ, ਜੇ ਕਿਸੇ ਨੇ ਜ਼ਮੀਨ ਹੈਗੀ ਹੈ ਤੇ ਉਹਦੇ 'ਤੇ ਵੀ ਆਪਾਂ ਮਿਹਨਤ ਕਰਕੇ ਨਾ ਤੇ ਉਹਦੇ ਤੋਂ ਆਪਾਂ ਵਧੀਆ ਕੰਮ ਚਲਾ ਸਕਦੇ ਹਾਂ। ਜੇ ਆਪਾਂ ਨੇ ਕੋਲ 2-3 ਕਿੱਲੇ ਜ਼ਮੀਨ ਹੈ ਨਾ, 3 ਕਿੱਲਿਆਂ ਦੇ ਵਿੱਚੋਂ ਆਪਾਂ ਸਿਰਫ ਕਿੱਲਾ ਇੱਕ ਸਬਜ਼ੀ ਲਾ ਲਈਏ, 1.5 ਕਿੱਲਾ ਸਬਜ਼ੀ ਲਾ ਲਈਏ, ਤੇ ਉਹਨੂੰ ਆਪਾਂ ਮੰਨ ਲਓ ਆਪ ਖੁਦ ਸਬਜ਼ੀ ਜੇ ਲਾ ਕੇ ਤੇ ਉਹਦੀ ਮਾਰਕੀਟ ਆਪਾਂ ਨੂੰ ਆਪ ਕਰਨੀ ਪਊਗੀ, ਜੇ ਉਹਦੇ 'ਚ ਤੁਸੀਂ ਕਮਾਈ ਕਰਨੀ ਤਾਂ।
ਜੇ ਤੁਸੀਂ ਕਿੱਲਾ ਸਬਜ਼ੀ ਲਾਉਂਦੇ ਜੇ, ਉਹਦੇ ਚੋਂ ਮਾਰਕੀਟ ਸੱਜਣੋ ਤੁਹਾਨੂੰ ਆਪ ਕਰੂਗੀ, ਫਿਰ ਤੁਸੀਂ ਉਹਦੇ ਚੋਂ ਰੁਪਈਏ ਲੱਖਾਂ ਨਾਲ ਵੱਟ ਸਕਦੇ ਜੇ ਇੱਕ ਕਿੱਲੇ ਦੇ ਵਿੱਚੋਂ ਹੀ। ਫਿਰ ਤੁਸੀਂ 5 ਕਿੱਲਿਆਂ ਦੀ, 10 ਕਿੱਲਿਆਂ ਦੀ ਕਮਾਈ ਇੱਕ ਕਿੱਲੇ ਚੋਂ ਕਰ ਸਕਦੇ ਜੇ ਤੁਸੀਂ ਖੁਦ ਮਾਰਕੀਟ ਕਰੋਗੇ ਤਾਂ। ਖੁਦ ਅੱਡਾ ਲਾਉਣਾ ਪਊਗਾ ਦੋਸਤੋ, ਅੱਡਾ ਲਾ ਕੇ ਬਹਿਣਾ ਪਊਗਾ ਤੇ ਫਿਰ ਤੁਸੀਂ ਉਹੀ ਕਿੱਲੇ ਦੇ ਵਿੱਚੋਂ 10 ਕਿੱਲਿਆਂ ਦੀ ਕਮਾਈ ਕਰ ਸਕਦੇ ਜੇ ਇੱਥੇ ਬੈਠੇ। ਜੇ ਤੁਸੀਂ ਖੇਤੀ ਨਹੀਂ ਵੀ ਕਰਨਾ ਚਾਹੁੰਦੇ, ਤੁਸੀਂ ਹੋਰ ਕੋਈ ਕਰਨਾ ਚਾਹੁੰਦੇ, ਤੁਸੀਂ ਬਿਜ਼ਨਸ ਕਰ ਲਓ, 5-10 ਲੱਖ ਲਾ ਕੇ ਇੱਥੇ ਬਿਜ਼ਨਸ ਕਰ ਲਓ, ਪੰਜਾਬ ਦੇ ਵਿੱਚ ਕਰ ਲਓ, ਆਪਦੇ ਦੇਸ਼ 'ਚ ਕਰ ਲਓ, ਆਪਦੇ ਪਰਿਵਾਰ ਦੇ ਵਿੱਚ ਬਹਿ ਕੇ ਇੱਥੇ ਤੁਸੀਂ ਕਾਮਯਾਬ ਹੋ ਸਕਦੇ ਜੇ। ਤੁਸੀਂ ਹਿਸਾਬ ਲਾ ਲਓ ਵੀ ਆਪਾਂ ਜੇ ਹੋਰ ਨਹੀਂ, ਤੁਸੀਂ ਡੇਅਰੀ ਫਾਰਮ ਦਾ ਕਰ ਸਕਦੇ ਜੇ। ਉਹਦੇ 'ਚ ਵੀ ਫਿਰ ਤੁਹਾਨੂੰ ਮੈਂ ਉਹੀ ਗੱਲ ਕਰਦਾ ਵੀ ਮਾਰਕੀਟ ਆਪ ਕਰਨੀ ਪਊਗੀ। ਤੁਸੀਂ ਦੁੱਧ ਵੀ ਪੈਦਾ ਕਰਦੇ ਜੇ ਨਾ, 50 ਕਿਲੋ ਕਰਦੇ ਜੇ, ਕੁਆਂਟਲ ਦੁੱਧ ਪੈਦਾ ਕਰਦੇ ਜੇ, ਤੁਸੀਂ ਮਾਰਕੀਟ ਖੁਦ ਕਰੋ। ਤੁਸੀਂ ਆਪਦਾ ਦੁੱਧ ਪੈਦਾ ਕਰਕੇ ਦੋਧੀ ਦੇ ਡਰੰਮ 'ਚ ਨਾ ਪਲਟਿਆ ਕਰੋ, ਤੁਸੀਂ ਖੁਦ ਮਾਰਕੀਟ ਕਰੋ। ਮਾਰਕੀਟ ਕਰਕੇ ਗਾਹਕ ਆਪ ਜੋੜੋ, ਗਾਹਕ ਦੇ ਨਾਲ ਜਾ ਕੇ ਗਾਹਕ ਨੂੰ ਦੁੱਧ ਆਪ ਖੁਦ ਦਿਓ। ਉਹੀ ਤੁਹਾਡਾ ਜਿਹੜਾ ਦੁੱਧ ਹੈ ਡਬਲ ਰੇਟ 'ਚ ਜਾਊਗਾ ਸੱਜਣ ਪਿਆਰਿਓ। ਅੱਛਾ, ਸਭ ਤੋਂ ਵੱਡੀ ਗੱਲ ਇਹ ਆ, ਮੈਂ ਤੁਹਾਡੇ ਨਾਲ, ਤੁਸੀਂ ਮੇਰੇ ਭਰਾ ਜੇ, ਬਹੁਤ ਸਾਰੇ ਮੇਰੇ ਤੋਂ ਸਿਆਣੇ ਵੀ ਹੋਵੋਗੇ, ਚਲੋ ਮੇਰੇ ਤੋਂ ਛੋਟੀ ਉਮਰ ਦੇ ਵੀ ਹੋਣਗੇ। ਤੇ ਮੈਂ ਇੱਕ ਸਭ ਤੋਂ ਵੱਡੀ ਗੱਲ ਇਹ ਆ, ਜੇ ਆਪਾਂ ਇੱਥੇ ਆਪਦੇ ਮਿਹਨਤ ਕਰਦੇ ਆ ਨਾ, ਇੱਥੇ ਆਪਾਂ ਆਪਦਾ ਕਾਰੋਬਾਰ ਕਰਦੇ ਆ, ਤੇ 12 ਘੰਟਿਆਂ ਦੇ ਵਿੱਚੋਂ ਤੁਸੀਂ ਜੇ ਦੋਸਤੋ 6 ਘੰਟੇ ਮਿਹਨਤ ਕਰ ਲਈ, 6 ਘੰਟੇ ਲਾ ਲਏ, ਖਿੱਚ ਕੇ 6 ਘੰਟੇ ਲਾ ਲਏ ਨਾ, ਤੇ ਤੁਸੀਂ ਮੰਨ ਲਓ 6 ਘੰਟੇ ਲਾ ਕੇ ਤੇ ਨਾਲੇ ਤਾਂ 6 ਘੰਟੇ ਫ੍ਰੀ, 5-6 ਘੰਟੇ ਦਿਹਾੜੀ 'ਚ ਫ੍ਰੀ ਰਹੋਗੇ, ਤੇ ਨਾਲੇ ਵਧੀਆ ਤੁਹਾਡਾ ਮੰਨ ਲਓ 6 ਘੰਟਿਆਂ ਨਾਲ ਤੁਹਾਡਾ ਮੰਨ ਲਓ ਸਾਰੀ ਦਿਹਾੜੀ ਦਾ ਕੰਮ ਹੋ ਜਾਊਗਾ। ਨਾਲੇ ਤੁਸੀਂ ਆਪਦੇ ਪਰਿਵਾਰ 'ਚ ਬੈਠੋਗੇ, ਆਪਦੇ ਪਰਿਵਾਰ 'ਚ ਆਪਣੇ ਬੱਚਿਆਂ 'ਚ ਰਹੋਗੇ। ਅੱਛਾ, ਤੇ ਜੇ ਆਪਾਂ ਬਾਹਰ ਦੇ ਜਾਂਦੇ ਹਾਂ, 40-40 ਲੱਖ, 50-50 ਲੱਖ ਲਾ ਕੇ ਆਪਾਂ ਗਲਤ ਤਰੀਕੇ ਨਾਲ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ, ਤੇ ਉੱਥੇ ਬਾਅਦ 'ਚ ਆਪਾਂ ਨੂੰ ਇਹੋ ਜਿਹਾ ਸਾਹਮਣਾ ਕਰਨਾ ਪੈਂਦਾ ਵੀ ਤੁਸੀਂ ਦੇਖੋ ਵੀ ਜਿਹੜੇ ਹੁਣ ਕੱਲ੍ਹ ਵਾਲੇ ਬੰਦੇ ਗਏ ਆਏ, ਮੰਨ ਲਓ ਉੱਧਰੋਂ ਡਿਪੋਰਟ ਹੋ ਕੇ ਆਏ ਨੇ ਬਾਹਰ, ਜਿਹੜੇ ਗਲਤ ਤਰੀਕੇ ਨਾਲ ਬਾਹਰ ਗਏ ਹੋਏ ਸੀ। ਮੈਂ ਇਹ ਨਹੀਂ ਆਂਹਦਾ ਬਾਹਰ ਨਾ ਜਾਓ, ਜੀ ਸਦਕੇ ਜਾਓ, ਪਰ ਇੱਕ ਸਹੀ ਤਰੀਕੇ ਨਾਲ ਜਾਓ। ਜਿਹੜੇ ਆਪਾਂ 2-2, 4-4 ਕਿੱਲੇ ਜਿਹੜੀ ਵੇਚ ਵੇਚ ਕੇ ਗਲਤ ਤਰੀਕੇ ਨਾਲ ਏਜੰਟਾਂ ਦੇ ਘਰ ਭਰ ਭਰ ਕੇ ਬਾਹਰ ਨੂੰ ਤੁਰੇ ਜਾਂਦੇ ਆ ਨਾ। ਹੁਣ ਤੁਸੀਂ ਦੇਖੋ, ਜਦੋਂ ਕੱਲ੍ਹ ਉਹ ਡਿਪੋਰਟ ਉਹਨਾਂ ਨੂੰ ਕੀਤਾ ਇੱਥੇ, ਮੰਨ ਲਓ ਆਏ ਸੀਗੇ, ਤੇ ਉਹਨਾਂ ਦੇ ਮਗਰੋਂ ਕਿਸੇ ਦੇ ਦਾਦਾ, ਕਿਸੇ ਦਾ ਪਰਿਵਾਰ, ਕਿਸੇ ਦਾ ਮਾਂ ਪਿਓ, ਕਿਸੇ ਦੇ ਭੈਣ ਭਰਾ ਕਿੰਨੇ ਦੁਖੀ ਸੀ, ਕਿੰਨੇ ਮੰਨ ਲਓ ਲੋਕ ਉਹਨਾਂ ਦਾ ਪਰਿਵਾਰ ਮਗਰੋਂ ਦੁਖੀ ਸੀ, ਕਿੰਨਾ ਬੁਰਾ ਹਾਲ ਸੀ ਉਹਨਾਂ ਦਾ, ਦੇਖੇ ਨਹੀਂ ਸੀ ਜਾਂਦੇ। ਤੇ ਉਹ ਚੀਜ਼ਾਂ ਦੇਖ ਕੇ ਆਪਣੇ ਮਨ ਨੂੰ ਬਹੁਤ ਦੁੱਖ ਲੱਗਾ, ਤੇ ਇਸ ਲਈ ਮੈਂ ਤੁਹਾਡੇ ਨਾਲ ਲਾਈਵ ਕਰਨ ਲੱਗਾ। ਮੈਂ ਤੁਹਾਨੂੰ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸਾਰਿਆਂ ਭਰਾਵਾਂ ਨੂੰ, ਆਪਦੇ ਵੀਰ ਦੀ, ਜੇ ਤੁਸੀਂ ਕੰਮ ਕਰਨਾ ਨਾ, ਆਪਾਂ ਕੰਮ ਹੀ ਕਰਨਾ ਹੈ। ਆਪਾਂ ਇੱਥੇ ਕੰਮ ਕਰਕੇ, ਆਪਾਂ ਆਪਦੇ ਦੇਸ਼ 'ਚ ਕੰਮ ਕਰਕੇ ਆਪਾਂ ਵਧੀਆ ਜ਼ਿੰਦਗੀ ਜਿਉ ਸਕਨੇ ਹਾਂ, ਜੇ ਆਪਾਂ ਇੱਥੇ ਕਰੀਏ ਤੇ। ਪਰ ਸੱਜਣੋ, ਇਹ ਸਭ ਤੋਂ ਵੱਡੀ ਗੱਲ ਹੈ ਤਰਾਸਦੀ ਆਪਣੀ।
ਇਹ ਮੇਰੀ ਤੇ ਇੱਕੋ ਹੀ ਬੇਨਤੀ ਤੁਹਾਡੇ ਅੱਗੇ, ਸਾਰਿਆਂ ਭਰਾਵਾਂ ਅੱਗੇ ਵੀ ਜਿੰਨਾ ਵੀ ਹੋ ਸਕਦਾ ਮੇਰੇ ਭਰਾ ਇੱਥੇ ਕੰਮ ਕਰ ਲਓ, ਇੱਥੇ ਪੈਸਾ ਨਾ ਪੱਟੋ, ਇੰਨਾ ਇੰਨਾ ਪੈਸੇ ਦੇ ਕਰਜ਼ਾਈ ਨਾ ਹੋਵੋ। ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ ਸੱਜਣੋ। ਬਾਹਰਲੇ ਦੇਸ਼ਾਂ 'ਚ ਵੀ ਨਾ ਅੱਗੇ ਕਮਾਈਆਂ ਸੀ, ਜਿਹੜੇ ਅੱਜ ਤੋਂ 25-30 ਸਾਲ ਪਹਿਲੋਂ, 20 ਸਾਲ ਪਹਿਲੋਂ ਬੰਦੇ ਗਏ ਚਲੇ, ਉਹਨਾਂ ਨੇ ਕਮਾਈਆਂ ਕੀਤੀਆਂ ਨੇ। ਹੁਣ ਵਾਲੇ ਸਮੇਂ 'ਚ ਉੱਧਰ ਵੀ ਇੰਨਾ ਮੰਨ ਲਓ ਲੁੱਟ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤੁਸੀਂ ਇੱਕ ਦੂਜੇ ਨੂੰ ਵੇਖ ਵੇਖ ਕੇ ਭੱਜੇ ਜਾਂਦੇ ਜੇ ਨਾ, ਇੰਨਾ ਇੰਨਾ ਪੈਸਾ ਪੱਟ ਕੇ, ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਮੇਰੇ ਕੋਲ ਤਾਂ ਸਿੱਧੀਆਂ ਸਪਸ਼ਟ ਗੱਲਾਂ ਨੇ ਤੁਹਾਡੇ ਨਾਲ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗਾ ਮੇਰੇ ਭਰਾ, ਇੱਥੇ ਆਪਦੇ ਦੇਸ਼ 'ਚ ਹੀ ਰਹਿ ਕੇ, ਆਪਦੇ ਪਰਿਵਾਰ 'ਚ ਰਹਿ ਕੇ ਇੱਥੇ ਆਪਦਾ ਕੰਮ ਕਰੋ ਤੇ ਨਾਲੇ ਤਾਂ ਤੁਸੀਂ ਖੁਸ਼, ਨਾਲੇ ਤੁਹਾਡਾ ਪਰਿਵਾਰ ਖੁਸ਼, ਨਾਲੇ ਕੋਈ ਟੈਨਸ਼ਨ ਨਹੀਂ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ, ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣੀ ਚਾਹੂੰਗਾ ਵੀ ਕੱਲ੍ਹ ਜਿਹੜੇ ਵੀ ਮੁੰਡੇ ਆਪਣੇ ਬਾਹਰੋਂ ਆਏ ਨੇ, ਇਸ ਟਾਈਮ ਡਿਪੋਰਟ ਹੋ ਕੇ ਆਏ ਨੇ, ਤੇ ਉਹਨਾਂ ਨੂੰ ਮੈਂ ਜੇ ਸ਼ਾਇਦ ਕੋਈ ਉਹਨਾਂ ਦੋਸਤਾਂ 'ਚੋਂ ਵੀ ਮੈਨੂੰ ਦੇਖਦਾ ਹੋਵੇ ਤਾਂ ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰੂੰਗਾ ਵੀ ਦੋਸਤੋ, ਕੋਈ ਗੱਲ ਨਹੀਂ, ਚਲੋ ਜੋ ਵੀ ਹੋ ਗਿਆ, ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਦੁੱਖ ਲੱਗਾ ਹੈ ਕੰਮ ਮੰਨ ਲਓ ਵੇਖ ਕੇ, ਤੇ ਦਿਲ ਨਾ ਛੱਡਿਓ ਮੇਰੇ ਭਰਾ। ਚਲੋ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਵਾਧੇ ਘਾਟੇ ਚੱਲਦੇ ਰਹਿੰਦੇ ਨੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਦਿਲ ਨਾ ਛੱਡਿਓ, ਕੋਈ ਗੱਲ ਨਹੀਂ, ਤੁਸੀਂ ਤਕੜੇ ਹੋ ਕੇ ਮੰਨ ਲਓ ਇੱਥੇ ਮਿਹਨਤ ਕਰੋ, ਜਿਹੜਾ ਮੰਨ ਲਓ ਸਮਾਂ ਮਾੜਾ ਆਇਆ ਨਿਕਲ ਜੂਗਾ, ਹੌਲੀ ਹੌਲੀ ਸਾਰੀ ਤੁਹਾਡੀ ਸੈਟਿੰਗ ਹੋ ਜੂਗੀ, ਠੀਕ ਹੈ। ਤੇ ਜਿਹੜੇ ਸੱਜਣਾਂ ਨੂੰ, ਜਿਹੜੇ ਹੋਰ ਇੱਕ ਦੂਜੇ ਨੂੰ ਵੇਖ ਵੇਖ ਕੇ ਐਵੇਂ ਮੰਨ ਲਓ ਤੁਰੇ ਜਾਂਦੇ ਨੇ, ਉਹਨਾਂ ਨੂੰ ਤੁਹਾਨੂੰ ਬੇਨਤੀ ਇਹੀ ਹੈ ਮੇਰੇ ਭਰਾ, ਇੱਥੇ ਧੰਦਾ ਕਰ ਲਓ, ਕੋਈ ਕਰ ਲਓ, ਡੇਅਰੀ ਫਾਰਮ ਕਰ ਲਓ, ਸਬਜ਼ੀ ਲਾ ਲਓ, ਚਾਹੇ ਆਪਦਾ ਕੋਈ ਨਿੱਕਾ ਮੋਟਾ ਬਿਜ਼ਨਸ ਸ਼ੁਰੂ ਕਰ ਲਓ, ਇੱਥੇ ਕਰ ਲਓ, ਆਪਦੇ ਦੇਸ਼ 'ਚ ਕੰਮ ਕਰ ਲਓ ਤੇ ਨਜ਼ਾਰੇ ਲਓ। ਨਾਲੇ ਪਰਿਵਾਰ ਖੁਸ਼, ਨਾਲੇ ਤੁਸੀਂ ਖੁਸ਼, ਨਾਲੇ ਆਪਣਾ ਆਪਦਾ ਦੇਸ਼, ਆਪਣਾ ਆਪਦਾ ਪੰਜਾਬ ਖੁਸ਼ਹਾਲ ਹੋਊਗਾ, ਠੀਕ ਹੈ, ਤਰੱਕੀ ਕਰੂਗਾ, ਠੀਕ ਹੈ। ਜੇ ਜਾਣਾ ਵੀ ਹੈ ਕਿਸੇ ਨੇ, ਜੀ ਸਦਕੇ ਜਾਓ, ਮੰਨ ਲਓ ਇੱਕ ਨੰਬਰ 'ਚ ਜਾਓ, ਐਵੇਂ ਏਜੰਟਾਂ ਦੇ ਘਰ ਨਾ ਭਰੋ ਮੇਰੇ ਭਰਾ, ਠੀਕ ਹੈ। ਤੇ ਜਿੰਨੇ ਵੀ ਸੱਜਣ ਆਪਾਂ ਨੂੰ ਦੇਖਦੇ ਪਏ ਨੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਹਾਂਜੀ, ਜਿਹੜੇ ਵੀ ਮੇਰੇ ਸੱਜਣ ਮਿੱਤਰ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਭਰਾਵਾਂ ਦਾ ਬਹੁਤ ਧੰਨਵਾਦ ਹੈ, ਤਹਿ ਦਿਲੋਂ ਬਹੁਤ ਧੰਨਵਾਦ ਹੈ ਆਪਦੇ ਵੀਰ ਦੀ ਸਪੋਰਟ ਕਰਨ ਲਈ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਅੱਗੇ ਆਪਣਾ ਇੱਕ ਚੈਨਲ ਸੀਗਾ ਮੰਨ ਲਓ ਢਿੱਲੋਂ ਮੋਗੇ ਵਾਲਾ, ਤੇ ਉਹ ਮੇਰਾ ਬੰਦ ਹੋ ਗਿਆ ਕਿਸੇ ਕਾਰਨ ਕਰਕੇ, ਆਹੀ ਚੀਜ਼ਾਂ ਕਰਕੇ ਬੋਲਣਾ ਪੈਂਦਾ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਬੰਦ ਕਰਤਾ ਉਹਨਾਂ। ਤੇ ਦੋਸਤੋ, ਮੈਂ ਆਹ ਨਵਾਂ ਚੈਨਲ ਬਣਾਇਆ, ਇਹਦੇ ਤੇ ਮੇਰੀ ਸਪੋਰਟ ਕਰੋ ਮੇਰੇ ਭਰਾ, ਵੱਧ ਤੋਂ ਵੱਧ ਸਾਰੇ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ, ਤੇ ਜਿੰਨੀਆਂ ਵੀ ਆਪਾਂ ਵੀਡੀਓ ਪਾਉਣੇ ਆ ਮੇਰੇ ਭਰਾ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿੰਨਾ ਵੀ ਮੈਨੂੰ ਤਾਂ ਆਪਦੇ ਹੋਣ ਕਰਕੇ ਸਾਰੇ ਭਰਾਵਾਂ ਦਾ ਤੁਹਾਡਾ ਬਹੁਤ ਜ਼ਿਆਦਾ ਦੁੱਖ ਲੱਗਾ, ਇਸ ਲਈ ਮੈਂ ਬੋਲਿਆ। ਤੇ ਆਪਦੇ ਵੀਰ ਦੀ, ਹਾਂਜੀ, ਜਿਨ੍ਹਾਂ ਨੇ ਵੀ ਮੈਸੇਜ ਕੀਤੇ ਨੇ ਤੇ ਮੈਂ ਦੇਖ ਲਿਆ ਮੈਸੇਜ, ਧੰਨਵਾਦ ਤੁਹਾਡਾ ਮੈਸੇਜ ਕਰਨ ਲਈ। ਤੇ ਜਿਹੜਾ ਮੰਨ ਲਓ ਆਹ ਕਾਰਵਾਈ ਹੋਈ ਹੈ, ਜਿਹੜੇ ਮੁੰਡੇ ਡਿਪੋਰਟ ਹੋਏ ਨੇ, ਆਪੋ ਆਪਦੇ ਵਿਚਾਰ ਦਿਓ, ਕੀ ਤੁਹਾਡਾ ਕੀ ਮੰਨ ਲਓ ਤੁਸੀਂ ਕੀ ਇਹ ਚੀਜ਼ ਬਾਰੇ ਸੋਚਦੇ ਹੋ, ਕੀ ਕਹਿਣਾ, ਕੀ ਕਹੋਗੇ ਇਹਦੇ ਬਾਰੇ? ਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਗਲਤ ਕੰਮ ਹੋਇਆ, ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ ਕਿਸੇ ਦੇ ਧੀ ਪੁੱਤ, ਫਿਰ ਵੀ ਇੰਨਾ ਪੈਸਾ ਲੱਗਾ ਸੀ, ਨਹੀਂ ਹੋਣਾ ਚਾਹੀਦਾ ਸੀ। ਤੇ ਬਾਕੀ ਵੱਧ ਤੋਂ ਵੱਧ ਬੇਨਤੀ ਇਹ ਹੈ, ਸ਼ੇਅਰ ਜ਼ਰੂਰ ਕਰਿਓ ਅੱਗੇ ਆਪਣੇ ਮੰਨ ਲਓ ਲਾਈਵ ਨੂੰ, ਤਾਂ ਜੋ ਸਾਰਿਆਂ ਕੋਲ ਪਹੁੰਚ ਜੇ, ਆਪਣੇ ਸੱਜਣਾ ਮਿੱਤਰਾਂ ਕੋਲ, ਸਾਰਿਆਂ ਕੋਲ ਆਪਣੀ ਵੀਡੀਓ ਪਹੁੰਚ ਜੇ, ਹੋ ਸਕੇ ਆਪਣੇ ਕਰਕੇ ਕਿਸੇ ਦਾ ਮੰਨ ਲਓ ਮਨ ਬਦਲ ਜੇ, ਬਾਹਰ ਦਾ ਵਿਚਾਰ ਅਗਲਾ ਛੱਡ ਕੇ ਇੱਥੇ ਹੀ ਰਹਿ ਕੇ ਆਪਣੇ ਕੰਮ ਕਰਨਾ ਚਾਹਵੇ ਕੋਈ ਮੰਨ ਲਓ, ਤੇ ਇੱਥੇ ਆਪਦਾ ਕੰਮ ਕਰਕੇ ਆਪਦਾ ਕਾਮਯਾਬ ਹੋ ਜੇ ਬੰਦਾ। ਤੇ ਮੈਂ ਨਾ ਵੀ ਆਪਾਂ ਬਹੁਤ ਖੁਸ਼ ਹਾਂ ਜਿਹੜਾ ਬੰਦਾ ਇੱਥੇ ਰਹਿ ਕੇ ਕਾਮਯਾਬ ਹੋਣਾ ਚਾਹੂਗਾ, ਠੀਕ ਹੈ। ਤੇ ਜਿਉਂਦੇ ਵਸਦੇ ਰਹੋ, ਮਹਾਰਾਜ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਬੇਨਤੀ ਇਹ ਆਪਦੇ ਵੀਰ ਦੀ ਜ਼ਰੂਰ ਬੇਨਤੀ ਮੰਨਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪੋਰਟ ਕਰਿਓ ਆਪਦੇ ਵੀਰ ਦੀ। ਇੰਨਾ ਹੀ ਬਹੁਤ ਧੰਨਵਾਦ ਹੈ ਤੁਹਾਡਾ, ਆਪਦੇ ਭਰਾ ਦੀ ਸਪੋਰਟ ਕਰਦੇ ਹੋ, ਇੰਨੀ ਕੁ ਸਬਸਕ੍ਰਾਈਬ ਕਰ ਲਓ ਵੱਧ ਤੋਂ ਵੱਧ ਤੇ ਆਪਦੇ ਭਰਾ ਦੀਆਂ ਵੀਡੀਓ ਦੀ ਸਪੋਰਟ ਕਰ ਦਿਆ ਕਰੋ। ਤੇ ਜਿਹੜੇ ਵੀ ਭਰਾਵਾਂ ਨੇ ਮੈਸੇਜ ਕੀਤੇ ਨੇ ਵੀਰ ਇੱਕ, ਜਿੰਨੇ ਵੀ ਚਲੋ ਮੈਸੇਜ ਆਏ ਨੇ, ਤੇ ਹੁਣ ਇੱਕ ਇੱਕ ਨਾਂ ਆਪਾਂ ਬੋਲ ਕੇ ਨਹੀਂ ਲੈਣਾ ਚਾਹੁੰਦੇ। ਚਲੋ ਜਿੰਨੇ ਵੀ, ਤੁਹਾਡਾ ਧੰਨਵਾਦ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਆਪੋ ਆਪਦੇ ਜ਼ਰੂਰ ਸੁਝਾਅ ਦਿਓ ਜੇ ਕੋਈ ਹੋਏ ਤੁਹਾਡੇ ਤਾਂ। ਤੇ ਮਿਲਦੇ ਆਪਾਂ ਨਵੀਂ ਵੀਡੀਓ ਨਾਲ। ਸਾਰਿਆਂ ਭਰਾਵਾਂ ਨੂੰ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।